ਡਾ.ਬੀ.ਡੀ.ਸੱਚਦੇਵਾ ਵੈਲਫੇਅਰ ਸੋਸਾਇਟੀ ਵੱਲੋਂ ਸ਼ਹਿਰਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਸਮਾਜ ਸੇਵੀ ਕੰਮਾਂ ਤੋਂ ਬਾਅਦ ਪਿੰਡਾਂ ਵਿੱਚ ਵੀ ਵੱਡੇ ਕੰਮ ਕੀਤੇ ਜਾ ਰਹੇ। ਇਸੇ ਲੜੀ ਤਹਿਤ ਡਾ.ਬੀ.ਡੀ.ਸੱਚਦੇਵਾ ਵੈਲਫੇਅਰ ਸੋਸਾਇਟੀ ਵੱਲੋਂ ਪੂਜਾ ਲੂਥਰਾ ਸਚਦੇਵਾ ਕੌਂਸਲਰ ਅਤੇ ਉਹਨਾਂ ਦੇ ਪਤੀ ਅਜੇ ਸਚਦੇਵਾ ਬੰਟੀ ਵੱਲੋਂ ਪਿੰਡ ਕਬੂਲਸ਼ਾਹ ਖੁੱਬਣ ਦੇ ਸਰਕਾਰੀ ਸਕੈਂਡਰੀ ਸਮਾਰਟ ਸਕੂਲ ਵਿਖੇ ਪੌਦੇ ਲਗਾਏ ਗਏ, ਟਰੀ ਗਾਰਡ ਲਗਾਏ ਗਏ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਅਧਿਆਪਕਾਂ ਦੇ ਕਹਿਣ ਤੇ ਇਹ ਕੰਮ ਕੀਤੇ ਗਏ। ਇਸ ਮੌਕੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਪਿੰਡ ਕਬੂਲਸ਼ਾਹ ਖੁੱਬਣ ਪੁੱਜਣ ਤੇ ਕੌਂਸਲਰ ਪੂਜਾ ਲੂਥਰਾ ਸਚਦੇਵਾ ਅਤੇ ਸਕੂਲ ਸਟਾਫ ਤੇ ਬੱਚਿਆਂ ਨੇ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਭਿਰੁਚੀ ਹੈ, ਮੈਂ ਸਾਇੰਸ ਮਿਸਟਰਸ ਹਾਂ ਔਰ ਅੱਜ ਅਸੀਂ ਸਾਰੀ ਕਬੂਲਸ਼ਾਹ ਖੁੱਬਨ ਟੀਮ ਪੂਜਾ ਮੈਮ ਦਾ ਔਰ ਇਹਨਾਂ ਦੀ ਟੀਮ ਦਾ ਬਹੁਤ thanks ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਗਮਲੇ, ਟਰੀ ਗਾਰਡ ਤੇ ਪਲਾਂਟਸ ਪ੍ਰੋਵਾਈਡ ਕੀਤੇ ਹੈ ਤੇ ਅਸੀਂ ਇਹ ਵੀ ਵਿਸ਼ਵਾਸ ਦਿਲਾਉਂਦੇ ਹਾਂ ਕਿ ਅਸੀਂ ਇਹਨਾਂ ਦੀ ਪੂਰੀ ਕੇਅਰ ਕਰਾਂਗੇ।
ਜੀ, ਟੀਚਰ ਹੋ ਤਾਂ ਬੱਚਿਆਂ ਨੂੰ ਕਿਸ ਤਰ੍ਹਾਂ ਦਾ ਗਾਈਡ ਕੀਤਾ ਜਾਏਗਾ ਤੁਹਾਡੇ ਵੱਲੋਂ, ਕਿਉਂਕਿ ਵਾਤਾਵਰਨ ਨੂੰ ਦੇਖਦੇ ਹੋਏ ਕਾਫੀ ਗਰਮੀ ਪੈ ਰਹੀ ਹੈ?
ਹਾਂਜੀ ਸਰ, ਸਾਡੇ ਕੋਲ ਈਕੋ ਕਲੱਬ, ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਈਕੋ ਕਲੱਬ ਦੀ ਇੰਚਾਰਜ ਹਾਂ ਔਰ ਸਾਇੰਸ 'ਚ ਵੀ ਇਹ ਟੌਪਿਕ ਬਹੁਤ ਵਾਰ ਆਉਂਦਾ ਹੈ, ਤਾਂ ਬੱਚਿਆਂ ਨੂੰ ਆਲਰੇਡੀ ਅਸੀਂ ਦੱਸ ਚੁੱਕੇ ਹਾਂ ਕਿ ਇਸ ਮੌਸਮ 'ਚ ਇਹਨਾਂ ਦੀ ਕਿਵੇਂ ਸੰਭਾਲ ਕਰਨੀ ਹੈ। ਔਰ ਮੈਂ ਇਹ ਵੀ ਦੱਸਣਾ ਚਾਹੂੰਗੀ ਕਿ ਗਰਮੀ ਦੀਆਂ ਛੁੱਟੀਆਂ 'ਚ ਜਦੋਂ ਸਾਡਾ ਸਮਰ ਕੈਂਪ ਲੱਗਿਆ ਸੀ ਤਾਂ ਬੱਚਿਆਂ ਨੇ ਘਰ ਆਪਣੇ ਪਲਾਂਟੇਸ਼ਨ ਡਰਾਈਵ ਚਲਾਇਆ ਔਰ ਬਹੁਤ ਵਧੀਆ ਪਲਾਂਟਸ ਉਹਨਾਂ ਨੂੰ ਰੱਖਿਆ ਤੇ ਅੱਜ ਉਹਨਾਂ ਨੇ ਸਾਨੂੰ ਫੋਟੋਜ਼ ਵੀ ਉਹਨਾਂ ਦੀਆਂ ਸ਼ੇਅਰ ਕੀਤੀਆਂ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜੋ ਅੱਜ ਉਪਰਾਲਾ ਕੀਤਾ ਗਿਆ?
ਇਹ ਅੱਜ ਬਹੁਤ ਵਧੀਆ ਉਪਰਾਲਾ ਹੈ ਜੀ। ਅੱਜ ਦੇ ਸਮੇਂ ਦੀ ਜ਼ਰੂਰਤ ਵੀ ਹੈ ਕਿ ਐਨਵਾਇਰਮੈਂਟ ਜਿਹੜਾ ਹੈ ਸਾਨੂੰ ਬਚਾਉਣ ਦੀ ਲੋੜ ਹੈ, ਉਸ ਦੇ ਲਈ ਪੌਦੇ ਲਗਾਉਣਾ ਵੀ ਬਹੁਤ ਜ਼ਰੂਰੀ ਹੈ ਤੇ ਮੈਡਮ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਇਹਨਾਂ ਵੱਲੋਂ, ਤਾਂ ਜੋ ਸਾਡਾ ਵਾਤਾਵਰਨ ਜਿਹੜਾ ਸਾਫ਼ ਰਹੇ।
ਕੀ ਤੁਹਾਡੇ ਵੱਲੋਂ ਸੰਪਰਕ ਕੀਤਾ ਗਿਆ ਸੀ? ਸਕੂਲ ਵੱਲੋਂ ਸੰਪਰਕ ਕੀਤਾ ਗਿਆ?
ਸਕੂਲ ਵੱਲੋਂ ਹੀ ਸੰਪਰਕ ਕੀਤਾ ਗਿਆ ਸੀ
ਜੀ। ਤਾਂ ਹੋਰ ਕੋਈ ਕਿਸ ਤਰ੍ਹਾਂ ਦੀ ਕੋਈ ਮੰਗ ਰੱਖੀ ਗਈ ਹੋਵੇ, ਕੋਈ ਸਮੱਸਿਆ ਦੱਸੀ ਗਈ ਹੋਵੇ?
ਨਹੀਂ, ਉਹ ਅਸੀਂ ਫਿਰ ਮਿਲ ਕੇ ਦੇਖ ਲਾਂਗੇ ਜੀ, ਜੋ ਵੀ ਹੋਏਗਾ ਅਸੀਂ ਮੈਡਮ ਨਾਲ ਗੱਲ ਕਰ ਲਾਂਗੇ।
ਹਾਂ, ਅੱਜ ਕਿਸ ਤਰ੍ਹਾਂ ਦੀ ਪਹੁੰਚ ਕੀਤੀ ਗਈ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਨਮਸਕਾਰ ਜੀ। ਅੱਜ ਡਾ.ਬੀ.ਡੀ. ਸਚਦੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ ਵੱਲੋਂ ਪਿੱਛੇ ਕਾਫੀ ਟਾਈਮ ਤੋਂ ਜਿਹੜੇ ਐਨਵਾਇਰਮੈਂਟ ਨੂੰ ਬਚਾਉਣ ਵਾਸਤੇ, ਜਿਹੜਾ ਹੈ ਹਰਾ ਭਰਾ ਬਣਾਉਣ ਵਾਸਤੇ ਬੜਾ ਪ੍ਰਯਤਨ ਕੀਤਾ ਜਾ ਰਿਹਾ ਹੈ। ਇੱਕ ਰੁੱਖ ਤੇ ਸੌ ਸੁੱਖ ਜਿਹੜੀ ਮੁਹਿੰਮ ਹੈ, ਉਹ ਲਗਾਤਾਰ ਸਾਡੇ ਵੱਲੋਂ ਚਲਾਈ ਜਾ ਰਹੀ ਹੈ। ਸਾਡੇ ਸਾਰੀ ਜਿਹੜੀ ਟੀਮ ਹੈ, ਬੜੀ ਵੱਧ ਚੜ੍ਹ ਕੇ ਜਿਹੜੀ ਇਹਦੇ ਵਿੱਚ ਹਿੱਸਾ ਲੈਂਦੀ ਹੈ। ਤਾਂ ਮੈਂ ਅੱਜ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੀ ਹਾਂ ਸੀਨੀਅਰ ਸੈਕੰਡਰੀ ਸਕੂਲ ਕਬੂਲਸ਼ਾਹ ਖੁੱਬਨ ਦੇ ਪ੍ਰਿੰਸੀਪਲ ਔਰ ਪੂਰੇ ਸਟਾਫ ਦਾ ਕਿ ਅੱਜ ਸਾਨੂੰ ਡਾ.ਬੀ.ਡੀ. ਸਚਦੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ ਨੂੰ ਛੋਟੀ ਜਿਹੀ ਸੇਵਾ ਕਰਨ ਦਾ ਇੱਕ ਮੌਕਾ ਦਿੱਤਾ ਹੈ। ਕੁਝ ਜਿਹੜੇ ਪੌਦੇ, ਟਰੀ ਗਾਰਡ ਔਰ ਜਿਹੜੇ ਗਮਲੇ ਨੇ, ਉਹ ਅੱਜ ਪ੍ਰੋਵਾਈਡ ਕਰਵਾਏ ਗਏ ਨੇ ਔਰ ਬਹੁਤ ਵਧੀਆ ਜਿਹੜਾ ਇਨੀਸ਼ੀਏਟਿਵ ਲਿੱਤਾ ਗਿਆ ਹੈ। ਬੱਚੇ ਜਿਹੜੇ ਨੇ ਬਹੁਤ ਮੋਟੀਵੇਟ ਨੇ, ਬੜੇ ਐਂਥੂਸੀਆਜ਼ਮ ਨੇ ਔਰ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਹੈ ਇੱਥੇ ਸਾਂਭ ਸੰਭਾਲ ਜਿਹੜੀ ਉਹ ਕੀਤੀ ਜਾਏਗੀ। ਤਾਂ ਮੈਂ ਸਾਰੇ ਸਟਾਫ ਦਾ, ਪ੍ਰਿੰਸੀਪਲ ਮੈਮ ਦਾ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਸਾਡੀ ਸੁਸਾਇਟੀ ਨੂੰ ਇਸ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਸਾਨੂੰ ਇਸ ਕਾਬਿਲ ਸਮਝਿਆ, ਤਾਂ ਬਹੁਤ ਬਹੁਤ ਧੰਨਵਾਦ ਜੀ। ਔਰ ਅੱਗੇ ਵੀ ਭਵਿੱਖ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਹੈ ਤਾਂ ਅਸੀਂ ਇਹਨਾਂ ਦੇ ਸਹਿਯੋਗ ਵਾਸਤੇ ਹਮੇਸ਼ਾ ਤਿਆਰ ਰਵਾਂਗੇ।
ਮੌਜੂਦਾ ਸਰਕਾਰ ਦੇ ਆਗੂ, ਮਹਿਲਾ ਯੂਨੀਅਨ ਦੇ ਪ੍ਰਧਾਨ ਵੀ ਹੋ ਤੁਸੀਂ, ਤਾਂ ਕੋਈ ਹੋਰ ਮੰਗ ਰੱਖੀ ਗਈ ਹੈ?
ਦੇਖੋ, ਜਿਵੇਂ ਜਿਵੇਂ ਜੋ ਵੀ ਬਿਲਕੁਲ, ਜੋ ਡਿਮਾਂਡ ਹੋਏਗੀ, ਜੋ ਰਿਕੁਆਇਰਮੈਂਟ ਹੋਏਗੀ, ਉਹ ਆਪਣੀ ਡਿਊਟੀ ਸਮਝਦੇ ਹੋਏ ਜਿਹੜੀ ਉਹ ਪੂਰੀ ਕੀਤੀ ਜਾਏਗੀ।
ਕੋਈ ਸਕੂਲ ਦੀ ਸਮੱਸਿਆ ਹੋਵੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।